ਜਿਹੜੀ ਇਹ ਪਟਿਆਲੇ ਦੀ ਐਸਐਸਪੀ ਦੀ ਆਡੀਓ ਵਾਇਰਲ ਹੋਈ ਹੈ ਕਿ ਐਮਐਲਏ ਸਾਹਿਬ ਜਿਵੇਂ ਕਹਿੰਦੇ ਨੇ ਉਹਨਾਂ ਨੂੰ ਖੁਸ਼ ਰੱਖਣਾ ਹੈਗਾ, ਜਿਹੜੇ ਬੰਦੇ ਤੇ ਤੁਹਾਨੂੰ ਕਿਹਾ ਗਿਆ ਕਿ ਕਾਗਜ਼ ਰੱਦ ਕੀਤਾ ਜਾਏ ਜਾਂ ਉਹਨਾਂ ਨੂੰ ਕਾਗਜ਼ ਭਰਨ ਨਾ ਦਿੱਤਾ ਜਾਏ। ਸੋ ਮੇਰਾ ਕਹਿਣਾ ਆ ਹੈਗਾ ਕਿ ਇਹ ਉਸ ਆਡੀਓ ਦੀ ਜਾਂਚ ਕੀਤੀ ਜਾਏ ਇੱਕ ਸੈਂਟਰਲ ਲੈਬ ਵੱਲੋਂ, ਤੇ ਜਿਹੜਾ ਆਡੀਓ ਬਿਲਕੁਲ ਸਹੀ ਨਿਕਲੂਗਾ ਉਹਦੇ ਵਿੱਚ ਜਿੰਨੇ ਐਸਐਸਪੀ ਤੋਂ ਲੈ ਕੇ ਐਸਐਚਓ ਤੱਕ, ਡੀਐਸਪੀ, ਐਸਪੀ ਜਿੰਨੇ ਸਾਰਿਆਂ ਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਏ। ਇਲੈਕਸ਼ਨ ਕਮਿਸ਼ਨ ਇਹੋ ਜਿਹੀ ਪਾਰਟੀਆਂ ਨੂੰ ਇਮੀਡੀਏਟਲੀ ਡਿਬਾਰ ਕਰੇ, ਡੀਲਿਸਟ ਕਰੇ ਕਿ ਇਹੋ ਜਿਹੀ ਪਾਰਟੀਆਂ ਨੂੰ ਕੁਝ ਲੜਨ ਦਾ ਕੋਈ ਹੱਕ ਹੀ ਨਹੀਂ ਹੈਗਾ। ਇਹ ਆਮ ਆਦਮੀ ਨੇ ਜਿਹੜਾ ਪੰਜਾਬ 'ਚ ਮਾਹੌਲ ਬਣਾਤਾ ਹੈ ਕਿ ਪੁਲਿਸ ਦੇ ਜ਼ੋਰ ਜ਼ਬਰ ਦੇ ਨਾਲ ਵਿਰੋਧੀਆਂ ਨੂੰ ਡਰਾਓ, ਵਰਕਰਾਂ ਨੂੰ ਡਰਾਓ, ਇਲੈਕਸ਼ਨ ਪੁਲਿਸ ਮਸ਼ੀਨ ਨੂੰ ਮਿਸਯੂਜ਼। ਜਿਹੜੀ ਇਹ ਪਟਿਆਲੇ ਦੀ ਐਸਐਸਪੀ ਦੀ ਆਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਉਹ ਆਪਣੇ ਸਾਰੇ ਜ਼ਿਲ੍ਹੇ ਦੇ ਐਸਐਚਓ ਨੂੰ, ਸਾਰੇ ਜ਼ਿਲ੍ਹੇ ਦੇ ਡੀਐਸਪੀਜ਼ ਨੂੰ, ਸਾਰੇ ਜ਼ਿਲ੍ਹੇ ਦੀ ਐਸਪੀ, ਪੂਰੀ ਪੁਲਿਸ ਨੂੰ ਕਲੀਅਰ ਕੱਟ ਇਨਸਟਰਕਸ਼ਨਸ ਦੇ ਰਿਹਾ ਕਿ ਜਿਹੜਾ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀ ਚੋਣਾਂ ਹੈਗੀਆਂ, ਉਹ ਹਦਾਇਤਾਂ ਮਿਲੀਆਂ ਹੈਗੀਆਂ, ਜਿਹੜਾ ਰਿਟਰਨਿੰਗ ਆਫੀਸਰ, ਕਲੈਕਟਰ ਤੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਇਨਸਟਰਕਸ਼ਨਸ ਉੱਪਰੋਂ ਹੈਗੀਆਂ ਕਿ ਐਮਐਲਏ ਸਾਹਿਬ ਜਿਵੇਂ ਕਹਿੰਦੇ ਨੇ ਉਹਨਾਂ ਨੂੰ ਖੁਸ਼ ਰੱਖਣਾ ਹੈਗਾ, ਜਿਹੜੇ ਬੰਦੇ ਤੇ ਤੁਹਾਨੂੰ ਕਿਹਾ ਗਿਆ ਕਿ ਕਾਗਜ਼ ਰੱਦ ਕੀਤਾ ਜਾਏ ਜਾਂ ਉਹਨਾਂ ਨੂੰ ਕਾਗਜ਼ ਭਰਨ ਨਾ ਦਿੱਤਾ ਜਾਏ, ਉਹਨੂੰ ਘਰ 'ਚ ਰੋਕ ਲਓ, ਪਿੰਡ 'ਚ ਰੋਕ ਲਓ, ਆਪਣੀ ਸੜਕ 'ਚ, ਗਲੀ 'ਚ ਰੋਕ ਲਓ, ਲੇਕਿਨ ਉਹਨੂੰ ਇਲੈਕਸ਼ਨ ਜਿੱਥੇ ਕਾਗਜ਼ ਆ ਉੱਥੇ ਨਾ ਰੋਕੋ। ਕਿਉਂਕਿ ਜਿਵੇਂ ਆਪਾਂ ਲੋਕਲ ਬਾਡੀਜ਼ ਦੀ ਚੋਣਾਂ 'ਚ ਡੀਸੀ ਦੇ ਦਫ਼ਤਰ 'ਚ ਆਪਾਂ ਫਾਈਲਾਂ ਫਾੜੀਆਂ ਸੀਗੀਆਂ, ਉਹ ਬੜਾ ਰੌਲਾ ਪੈ ਗਿਆ ਸੀ। ਸੋ ਤੁਸੀਂ ਜੋ ਕਰਨਾ ਹੈਗਾ, ਧੱਕਾ ਮੁੱਕੀ ਤਾਂ ਹੋਣੀ ਹੋਣੀ ਹੈ, ਉਹ ਤੁਸੀਂ ਸਾਰਾ ਧੱਕਾ ਕਰੋ, ਲੇਕਿਨ ਧਿਆਨ ਰੱਖੋ ਕਿ ਯੂਨੀਫਾਰਮ ਨਾ ਪਾਇਆ ਹੋਏ ਤੇ ਉੱਥੇ ਨਾ ਹੋਵੇ, ਕਿਉਂਕਿ ਮੈਂ ਤੁਹਾਨੂੰ ਕਲੀਨ ਚਿੱਟ ਦੇ ਕੇ ਮੈਂ ਬਚਾ ਲਾਂਗਾ। ਸੋ ਮੇਰਾ ਕਹਿਣਾ ਆ ਹੈਗਾ ਕਿ ਇਹ ਉਸ ਆਡੀਓ ਦੀ ਜਾਂਚ ਕੀਤੀ ਜਾਏ ਇੱਕ ਸੈਂਟਰਲ ਲੈਬ ਵੱਲੋਂ, ਤੇ ਜਿਹੜਾ ਆਡੀਓ ਬਿਲਕੁਲ ਸਹੀ ਨਿਕਲੂਗਾ ਉਹਦੇ ਵਿੱਚ ਜਿੰਨੇ ਐਸਐਸਪੀ ਤੋਂ ਲੈ ਕੇ ਐਸਐਚਓ ਤੱਕ, ਡੀਐਸਪੀ, ਐਸਪੀ ਜਿੰਨੇ ਸਾਰਿਆਂ ਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਏ, ਜਿਹੜਾ ਯੂਨੀਫਾਰਮ ਪਾ ਕੇ ਇਲੈਕਸ਼ਨ ਪ੍ਰੋਸੈਸ ਦੀ ਧੱਜੀਆਂ ਉਡਾਉਂਦੇ ਨੇ, ਸੰਵਿਧਾਨ ਦੀ ਧੱਜੀਆਂ ਉਡਾਉਂਦੇ ਨੇ। ਤੇ ਦੂਜੀ ਗੱਲ, ਇਲੈਕਸ਼ਨ ਕਮਿਸ਼ਨ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਜਿਹੜੇ ਮਨੋਜ ਸਿਸੋਡੀਆ ਵਰਗੇ ਆ ਕੇ ਪੰਜਾਬ 'ਚ ਕਹਿੰਦੇ ਸਾਮ ਦਾਮ ਦੰਡ ਭੇਦ ਝੂਠ ਸੱਚ ਜੋ ਮਰਜ਼ੀ ਕਰਨਾ ਇਲੈਕਸ਼ਨ ਜਿੱਤਣ ਵਾਸਤੇ ਕਰੋ, ਜਿਨ੍ਹਾਂ ਦੇ ਅਫਸਰ ਕਹਿੰਦੇ ਧੱਕਾ ਮੁੱਕੀ ਕਰਕੇ ਜਿਵੇਂ ਕਰਨਾ ਹੈ ਕਰੋ, ਲੋਕਾਂ ਦੇ ਕਾਗਜ਼ ਫਾੜੋ, ਜਿਹੜੇ ਸੰਵਿਧਾਨ ਦੀ ਇਹ ਸਹੁੰ ਖਾਂਦੇ ਨੇ, ਜਿਹਦੇ ਅੰਦਰ ਚਰਚਾ ਕਰਨ ਤੋਂ ਇੱਥੇ ਰੌਲਾ ਪਾਉਂਦੇ ਨੇ, ਵੋਟ ਚੋਰੀ ਦੀ ਗੱਲ ਕਰਦੇ ਹੋ, ਇਸ ਤੋਂ ਵੱਡੀ ਚੋਰੀ ਕੀ ਹੈਗੀ? ਸੋ ਇਸ ਇਹਦੀ ਇਲੈਕਸ਼ਨ ਕਮਿਸ਼ਨ ਇਹੋ ਜਿਹੀ ਪਾਰਟੀਆਂ ਨੂੰ ਇਮੀਡੀਏਟਲੀ ਡਿਬਾਰ ਕਰੇ, ਡੀਲਿਸਟ ਕਰੇ ਕਿ ਇਹੋ ਜਿਹੀ ਪਾਰਟੀਆਂ ਨੂੰ ਕੁਝ ਲੜਨ ਦਾ ਕੋਈ ਹੱਕ ਹੀ ਨਹੀਂ ਹੈਗਾ। ਜਿਹੜੇ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ, ਜਿਹੜੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਸਾਡੇ ਵੱਡੇ ਵਡੇਰਿਆਂ ਨੇ ਸਾਨੂੰ ਇਹ ਹੱਕ ਦਿਲਵਾਇਆ, ਉਸ ਹੱਕ ਦੀ ਜੇ ਇਹੋ ਜਿਹੀ ਧੱਜੀਆਂ ਉੱਡਦੀਆਂ। ਤੇ ਹੁਣੇ ਛੇ ਹਫ਼ਤੇ ਪਹਿਲੇ ਤਰਨ ਤਾਰਨ ਦੀ ਬਾਈ ਇਲੈਕਸ਼ਨ ਹੋਈ, ਉਹ ਵੀ ਪੁਲਿਸ ਸਟੇਟ ਬਣਾ ਕੇ ਵਿਰੋਧੀਆਂ ਦੇ ਵਰਕਰ ਨੂੰ, ਲੀਡਰਾਂ ਨੂੰ ਡਰਾ ਕੇ ਇਹ ਹੱਥ ਕੀਤਾ ਕਿ ਇਲੈਕਸ਼ਨ ਕਮਿਸ਼ਨ ਨੇ ਉਹ ਐਸਪੀ ਐਸਐਸਪੀ ਗਰੇਵਾਲ ਨੂੰ, ਉਹਨੂੰ ਟ੍ਰਾਂਸਫਰ ਨਹੀਂ, ਉਹ ਸਸਪੈਂਡ ਕਰਨਾ ਪਿਆ, ਡੀਐਸਪੀ ਨੂੰ ਟ੍ਰਾਂਸਫਰ ਕਰਨਾ ਪਿਆ, ਸਾਰੇ ਪੁਲਿਸ ਦੇ ਰਾਹੀਂ। ਸੋ ਇਹ ਆਮ ਆਦਮੀ ਨੇ ਜਿਹੜਾ ਪੰਜਾਬ 'ਚ ਮਾਹੌਲ ਬਣਾਤਾ ਹੈ ਕਿ ਪੁਲਿਸ ਦੇ ਜ਼ੋਰ ਜ਼ਬਰ ਦੇ ਨਾਲ ਵਿਰੋਧੀਆਂ ਨੂੰ ਡਰਾਓ, ਵਰਕਰਾਂ ਨੂੰ ਡਰਾਓ, ਇਲੈਕਸ਼ਨ ਪੁਲਿਸ ਮਸ਼ੀਨ ਨੂੰ ਮਿਸਯੂਜ਼ ਕਰਕੇ ਇਲੈਕਸ਼ਨ ਜਿੱਤੋ, ਇਹੋ ਜਿਹੀ ਪਾਰਟੀ ਦੋ ਹਜ਼ਾਰ ਬਾਰਾਂ ਚੌਦਾਂ 'ਚ ਇਹਨਾਂ ਦਾ ਜਨਮ ਹੋਇਆ ਤਾਂ ਮੈਨੂੰ ਲੱਗਦਾ ਹੈ ਦੋ ਹਜ਼ਾਰ ਛੱਬੀ ਤੇ ਇਹਨਾਂ ਦਾ ਅੰਤ ਹੋਣਾ ਚਾਹੀਏ ਜੇ ਦੇਸ਼ ਨੂੰ ਬਚਾਉਣਾ ਹੈ।